ਵੱਲੋਂ ਡਿਪਟੀ ਕਮਿਸ਼ਨਰ ਫਰੀਦਕੋਟ।
ਤੁਸੀਂ ਜੁੜੇ ਹੋ ਖਬਰਨਾਮਾ ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਸੋ ਇਸ ਸਮੇਂ ਪਹਿਲੀ ਗੱਲ ਤਾਂ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਫਰੀਦਕੋਟ ਦੇ ਵਿੱਚ
ਸ਼ਹਿਰ ਵਿੱਚ ਹਵਾਈ ਹਮਲੇ ਦੀ ਚੇਤਾਵਨੀ ਦਿੱਤੀ ਗਈ ਹੈ।
ਇਸ ਸਮਾਂ ਰੈੱਡ ਅਲਰਟ ਕੀਤਾ ਗਿਆ ਹੈਗਾ।
ਇਸ ਲਈ ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਆਪਣੇ ਘਰਾਂ ਤੋਂ ਬਾਹਰ ਨਾ ਨਿਕਲਿਆ ਜਾਵੇ ਅਤੇ ਅਲਾਰਮ ਵੱਜਣ ਤੇ ਕਿਸੇ ਸੁਰੱਖਿਅਤ ਜਗ੍ਹਾ ਤੇ ਰੁਕਿਆ ਜਾਵੇ।
ਤਸਵੀਰਾਂ ਦਿਖਾਉਣੇ ਆ।
ਵੱਲੋਂ ਡਿਪਟੀ ਕਮਿਸ਼ਨਰ ਫਰੀਦਕੋਟ। ਸੁਣੋ, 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 ਸ਼ਹਿਰ ਵਾਸੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਸ਼ਹਿਰ ਵਿੱਚ ਹਵਾਈ ਹਮਲੇ ਦੀ ਚੇਤਾਵਨੀ ਦਿੱਤੀ ਗਈ ਹੈ। ਇਸ ਲਈ ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਆਪਣੇ ਘਰਾਂ ਤੋਂ ਬਾਹਰ ਨਾ ਨਿਕਲਿਆ ਜਾਵੇ।
ਸੋ ਇਸ ਸਮੇਂ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ, ਕਿਉਂਕਿ ਏਅਰ ਸਟ੍ਰਾਈਕ ਹੋਣ ਦਾ ਅਲਰਟ ਕੀਤਾ ਗਿਆ ਹੈਗਾ। ਲੋਕਾਂ ਨੂੰ ਕਿਹਾ ਗਿਆ ਕਿ ਆਪਣੇ ਘਰਾਂ ਦੇ ਵਿੱਚ ਰਹੋ, ਸੇਫ ਰਹੋ, ਪਰ ਲੋਕ ਹਜੇ ਇਹ ਚੀਜ਼ ਨੂੰ ਅਣਜਾਣ ਸਮਝਦੇ ਨੇ। ਰੈੱਡ ਅਲਰਟ ਕੀਤਾ ਗਿਆ ਹੈਗਾ, ਲੋਕਾਂ ਨੂੰ ਕਿਹਾ ਗਿਆ ਕਿ ਆਪਣੇ ਘਰਾਂ ਦੇ ਵਿੱਚ ਤੁਸੀਂ ਰਹੋ, ਸੇਫ ਰਹੋ, ਜਿਸ ਦੇ ਚੱਲਦਿਆਂ ਇਸ ਸਮੇਂ ਫਰੀਦਕੋਟ ਦੇ ਭਾਈ ਵਜਾਇਆ ਜਾ ਰਿਹਾ ਹੈਗਾ ਤੇ ਜਿਹੜੇ ਬਾਜ਼ਾਰ ਚਹਿਲ ਪਹਿਲ ਨੂੰ ਰੋਕਣ ਲਈ ਜਿਹੜਾ ਹੈ। ਸੋ ਇਸ ਸਮੇਂ ਰੈੱਡ ਅਲਰਟ ਕੀਤਾ ਗਿਆ, ਲੋਕਾਂ ਨੂੰ ਕਿਹਾ ਗਿਆ ਕਿ ਆਪਣੇ ਘਰਾਂ ਦੇ ਵਿੱਚ ਜਾਓ, ਪਰ ਲੋਕ ਨੇ ਜੋ ਹਰ ਇੱਕ ਵਾਰ ਦੀ ਤਰ੍ਹਾਂ ਉਹ ਤਮਾਸ਼ਬੀਨ ਨੂੰ ਵੇਖਦੇ ਰਹਿੰਦੇ ਨੇ ਤੇ ਲੋਕਾਂ ਨੂੰ ਤੁਸੀਂ ਦੇਖ ਸਕਦੇ ਹੋ ਕੋਈ ਵੀ ਇਸ ਵਾਰ ਦਾ ਅਸਰ ਜਿਹੜਾ ਨਹੀਂ ਕਰ ਰਿਹਾ ਹੈਗਾ, ਸਿਰਫ ਤਮਾਸ਼ੇ ਦੇਖ ਰਹੇ ਆ ਖੜ ਕੇ। ਉਸੇ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ। ਲਗਾਤਾਰ ਜਿਹੜਾ ਅਸੀਂ ਵੀ ਆਪਣੇ ਚੈਨਲ ਜ਼ਰੀਏ ਲੋਕਾਂ ਨੂੰ ਅਪੀਲ ਕਰਦੇ ਰਹਿੰਦੇ ਹਾਂ ਕਿ ਘਬਰਾਉਣ ਦੀ ਵੈਸੇ ਇਸ ਵਿੱਚ ਕੋਈ ਲੋੜ ਨਹੀਂ, ਆਪਣੇ ਸ਼ਾਂਤੀ ਦੇ ਨਾਲ ਆਪਣਾ ਕੰਮਕਾਰ ਜਿਹੜਾ ਹੈਗਾ, ਦੁਕਾਨਾਂ ਜਿਹੜੀਆਂ ਹੈਗੀਆਂ ਨੇ ਬੰਦ ਕਰਕੇ ਜਾਓ, ਆਪਣੇ ਘਰੇ ਜਾਓ, ਸੇਫ ਜਾਓ। ਪ੍ਰਸ਼ਾਸਨ ਨੇ ਜੋ ਕਿਹਾ ਗਿਆ ਹੈਗਾ ਉਹਨਾਂ ਦੀ ਪਾਲਣਾ ਜ਼ਰੂਰ ਕਰੋ, ਕਿਉਂਕਿ ਜੇਕਰ ਨਹੀਂ ਕਰੋਗੇ ਤਾਂ ਫਿਰ ਪ੍ਰਸ਼ਾਸਨ ਕੋਈ ਨਾ ਕੋਈ ਕਾਰਵਾਈ ਤੁਹਾਡੇ ਤੇ ਕਰ ਸਕਦਾ। ਪਰ ਇਸ ਦੇ ਵਿੱਚ ਲੋੜ ਹੈ ਕਿ ਤੁਹਾਨੂੰ ਸਾਥ ਦੇਣ ਦੀ। ਲੋਕ ਇਸ ਬਾਰੇ ਜਿਹੜਾ ਕਿ ਰੈੱਡ ਅਲਰਟ ਕੀਤਾ ਗਿਆ ਹੈਗਾ, ਕਿਉਂਕਿ ਕਿਸੇ ਸਮੇਂ ਏਅਰ ਸਟ੍ਰਾਈਕ ਨਾ ਹੋ ਜਾਵੇ, ਇਸ ਕਾਰਨ ਪਹਿਲਾਂ ਹੀ ਜਿਹੜਾ ਹੈਗਾ ਰੈੱਡ ਅਲਰਟ ਕੀਤਾ ਗਿਆ ਹੈਗਾ। ਲੋਕ ਥੋੜ੍ਹੇ ਮੁੜ ਕੇ ਦੁਕਾਨਦਾਰ ਬੰਦ ਕਰ ਰਹੇ ਨੇ, ਪਰ ਫਿਰ ਵੀ ਉਸ ਦੇ ਬਾਵਜੂਦ ਲੋਕਾਂ ਦੀ ਆਵਾਜਾਈ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਹੈਗੀ ਆ। ਇਸ ਨੂੰ ਕੰਟਰੋਲ ਕਰਨ ਦੀ ਲੋੜ ਹੈਗੀ ਆ। ਲੋਕਾਂ ਨੂੰ ਪਹਿਲਾਂ ਹੀ ਕਿਹਾ ਗਿਆ ਸੀ, ਉਹਨਾਂ ਵੱਲੋਂ ਆਪਣੀਆਂ ਦੁਕਾਨਾਂ ਬੰਦ ਕਰ ਦਿੱਤੀਆਂ ਗਈਆਂ ਨੇ, ਪ੍ਰਸ਼ਾਸਨ ਦਾ ਸਾਥ ਦਿੱਤਾ ਜਾ ਰਿਹਾ, ਪਰ ਕਈ ਹਜੇ ਵੀ ਜਿਹੜੀਆਂ ਇਸ ਚੀਜ਼ਾਂ ਨੂੰ ਇਗਨੋਰ ਕਰੀ ਬੈਠੇ ਨੇ। ਦੂਜੇ ਪਾਸੇ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਜਿਵੇਂ ਪੰਜਾਬ ਪੁਲਿਸ ਵੱਲੋਂ ਲਗਾਤਾਰ ਨਿਕਲਿਆ ਜਾਵੇਗਾ ਤਾਂ ਜੋ ਦੁਕਾਨਾਂ ਵਗੈਰਾ ਇੱਕ ਵਾਰ ਬੰਦ ਕਰਾਈਆਂ ਜਾ ਸਕਦੀਆਂ ਨੇ, ਕਿਉਂਕਿ ਅਲਰਟ ਦੇ ਚੱਲਦਿਆਂ ਕਿਹਾ ਗਿਆ ਸੀ ਕਿ ਪਹਿਲਾਂ ਹੀ ਕਿਹਾ ਗਿਆ ਸੀ ਕਿ ਜਦੋਂ ਵੀ ਰੈੱਡ ਅਲਰਟ ਹੋਵੇਗਾ ਤਾਂ ਤੁਹਾਡੇ ਵੱਲੋਂ ਕੰਮਕਾਰ ਜਿਹੜੇ ਬੰਦ ਕਰ ਦਿੱਤੇ ਜਾਣਗੇ ਤੇ ਆਪਣੇ ਘਰਾਂ ਦੇ ਵਿੱਚ ਸੇਫ ਪਹੁੰਚਿਆ ਜਾਵੇਗਾ, ਕਿਉਂਕਿ ਹੁਣ ਏਅਰ ਸਟ੍ਰਾਈਕ ਦਾ ਖਾਦਸਾ ਜਤਾਇਆ ਜਾ ਰਿਹਾ ਸੀ ਕਿ ਇਸ ਦੇ ਕਾਰਨ ਜਿਹੜਾ ਹੈਗਾ ਇੱਕ ਵਾਰ ਜਿਹੜਾ ਹੈਗਾ ਏਅਰ ਰੈੱਡ ਅਲਰਟ ਕੀਤਾ ਗਿਆ ਹੈਗਾ। ਹਾਲੇ ਤੱਕ ਜਿਹੜਾ ਰੈੱਡ ਅਲਰਟ ਜਾਰੀ ਹੈਗਾ। ਮ- ਮੁਨਿਆਦੀ ਕਰਾ ਲਈ ਹੈ ਐਸਐਚਓ ਫਰੀਦਕੋਟ।
ਸਾਰੇ ਪਹੁੰਚੋ ਆਪਣੇ ਆਪਣੇ ਘਰਾਂ ਨੂੰ। ਕੋਈ ਵੀ ਵਹੀਕਲ ਲੈ ਕੇ ਬਾਜ਼ਾਰ 'ਚ ਨਹੀਂ ਘੁੰਮੇਗਾ, ਬਾਜ਼ਾਰ 'ਚ ਰਸ਼ ਨਹੀਂ ਹੋਣ ਦਿੱਤਾ ਜਾਏਗਾ। ਸਾਰੇ ਚਲੋ ਆਪਣਾ ਆਪਣੇ ਘਰਾਂ ਨੂੰ।
ਸੋ ਬੇਨਤੀ ਕੀਤੀ ਜਾ ਰਹੀ ਹੈ ਕਿ ਸਾਰੇ ਆਪਣੇ ਆਪਣੇ ਘਰਾਂ ਨੂੰ ਪਹੁੰਚੋ, ਪਰ ਉਸ ਦੇ ਬਾਵਜੂਦ ਅ, ਹਾਲੇ ਵੀ ਲੋਕ ਨੇ, ਇਹ ਦੁਕਾਨਦਾਰ ਨੇ, ਕੁਝ ਲੋਕ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਸਮਝ ਤੋਂ ਪਰੇ ਲੋਕ ਨੇ, ਇਹ ਕੀ ਚਾਹੁੰਦੇ ਨਹੀਂ ਕਿ ਲੋਕ ਅਮਨ ਅਮਾਨ ਨਾਲ ਇੱਥੇ ਆਪਣਾ ਜੀਵਨ ਬਤੀਤ ਕਰਨ। ਹਾਲਾਂਕਿ ਅਲਰਟ ਕੀਤਾ ਗਿਆ ਹੈ, ਪਰ ਉਸ ਦੇ ਬਾਵਜੂਦ ਵੀ ਲੋਕ ਦੁਕਾਨਾਂ ਖੋਲ੍ਹ ਕੇ ਬਾਹਰ ਖੜ੍ਹ ਕੇ ਅ, ਦੇਖ ਰਹੇ ਨੇ। ਅ, ਲਗਾਤਾਰ ਮੁਨਿਆਦੀ ਵੀ ਕਰਾਈ ਜਾ ਰਹੀ ਹੈ ਕਿ ਜਦੋਂ ਵੀ ਅਲਰਟ ਕੀਤਾ ਜਾਂਦਾ ਹੈ। ਸਾਡੇ ਵੱਲੋਂ ਵੀ ਆਪਣੇ ਚੈਨਲ ਦੇ ਉੱਪਰ ਜਿੰਨੇ ਵੀ ਫਰੀਦਕੋਟ ਦੇ ਲੋਕ ਸਾਡੇ ਨਾਲ ਜੁੜੇ ਨੇ, ਅ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਅ, ਸਾਡੇ ਚੈਨਲ ਦੇ ਧਿਆਨ ਰੱਖਿਆ ਕਰੋ, ਕਿਉਂਕਿ ਜਦੋਂ ਵੀ ਕੋਈ ਅਲਰਟ ਹੋਵੇਗਾ ਜਾਂ ਗ੍ਰੀਨ ਹੋਵੇਗਾ, ਤੁਹਾਨੂੰ ਅਸੀਂ ਅਲਰਟ ਬਾਰੇ ਜਾਣਕਾਰੀ ਦੇਵਾਂਗੇ। ਪਰ ਫਿਲਹਾਲ ਦੀ ਘੜੀ ਤੁਸੀਂ ਪ੍ਰਸ਼ਾਸਨ ਦਾ ਸਾਥ ਦਿਓ, ਕਿਉਂਕਿ ਇਸ ਸਥਿਤੀ ਦੇ ਵਿੱਚ ਅ, ਨਜਿੱਠਣ ਦੇ ਵਿੱਚ ਸਾਡੇ ਪ੍ਰਸ਼ਾਸਨ ਨੂੰ ਅ, ਸਾਡੀ ਵੀ ਲੋੜ ਹੁੰਦੀ ਹੈ। ਅ, ਦੁਕਾਨਾਂ ਜਿਹੜੇ ਖੁੱਲ੍ਹੀਆਂ ਨੇ, ਲੋਕ ਇਸ ਤਰ੍ਹਾਂ ਕਈ ਦੇਖੇ ਜਾ ਰਹੇ ਨੇ ਕਿ ਅ, ਲੋਕਾਂ ਨੂੰ ਇੱਦਾਂ ਵੀ ਕੋਈ ਇੱਥੇ ਕੁਝ ਹੋ ਨਹੀਂ ਰਿਹਾ ਹੈਗਾ। ਪਰ ਇਹੀ ਜੇ ਪ੍ਰਸ਼ਾਸਨ ਸਖਤੀ ਨਾਲ, ਜੇ ਡੰਡੇ ਨਾਲ ਕਾਰਵਾਈ ਕਰੇਗਾ, ਫੇਰ ਵੀ ਤੁਸੀਂ ਦੁਕਾਨਾਂ ਬੰਦ ਕਰੋਗੇ। ਸਾਰੀਆਂ ਦੁਕਾਨਾਂ ਇੱਥੇ ਖੁੱਲ੍ਹੀਆਂ ਨੇ। ਹਾਲਾਂਕਿ ਲਗਾਤਾਰ ਬੇਨਤੀ ਕੀਤੀ ਜਾ ਰਹੀ ਹੈਗੀ ਦੁਕਾਨਾਂ ਬੰਦ ਕਰਕੇ ਤੁਸੀਂ ਘਰੇ ਜਾਓ, ਪਰ ਲੋਕ ਹਮੇਸ਼ਾ ਦੀ ਤਰ੍ਹਾਂ ਜਿਹੜੇ ਹੈਗੇ ਤਮਾਸ਼ੀਨ ਬਣੇ ਬੈਠੇ ਨੇ, ਅ, ਪ੍ਰਸ਼ਾਸਨ ਦਾ ਸਾਥ ਨਹੀਂ ਦੇ ਰਹੇਗੇ। ਪ੍ਰਸ਼ਾਸਨ ਲਗਾਤਾਰ ਸੋਸ਼ਲ ਮੀਡੀਆ ਜ਼ਰੀਏ, ਹਰ ਇੱਕ ਅਖਬਾਰ ਜ਼ਰੀਏ, ਹਰ ਇੱਕ ਚੈਨਲ ਜ਼ਰੀਏ ਇਹ ਅਪੀਲ ਕਰ ਰਿਹਾ ਕਿ ਤੁਸੀਂ ਸਾਥ ਦਿਓ। ਅ, ਜਦੋਂ ਵੀ ਰੈੱਡ ਅਲਰਟ ਕੀਤਾ ਜਾਂਦਾ ਹੈ ਤਾਂ ਤੁਸੀਂ ਆਪਣੇ ਕੰਮਕਾਰ ਨੂੰ ਬੰਦ ਕਰਕੇ ਸੇਫ ਜਗ੍ਹਾ ਤੇ ਜਾਓ, ਆਪਣੇ ਘਰਾਂ ਦੇ ਵਿੱਚ ਜਾਓ, ਪਰਿਵਾਰ ਦੇ ਵਿੱਚ ਬੈਠੋ। ਪਰ ਇਹ ਤਸਵੀਰਾਂ ਤੁਹਾਨੂੰ ਅਸੀਂ ਫਰੀਦਕੋਟ ਦੀਆਂ ਚਾਹੁੰਦੇ ਦਿਖਾ ਰਹੇ ਹਾਂ ਕਿ ਲੋਕ ਇਹ ਚੀਜ਼ ਤੋਂ ਅਣਜਾਣ ਨੇ ਜਾਂ ਇਹਨਾਂ ਤੱਕ ਇਨਫੋਰਮੇਸ਼ਨ ਨਹੀਂ ਪਹੁੰਚਦੀ। ਕੀ ਕਾਰਨ ਹੈ ਵੀ ਇਹ ਲੋਕ ਕਿਉਂ ਨਹੀਂ ਇਹ ਚੀਜ਼ ਨੂੰ ਸਮਝ ਰਹੇ ਹੈਗੇ, ਦੁਕਾਨਾਂ ਜਿਹੜੀਆਂ ਬੰਦ ਨਹੀਂ ਕਰ ਰਹੇ ਹੈਗੇ ਲਗਾਤਾਰ। ਸੋ ਇਸ ਸਮੇਂ ਇਹ ਤਾਜ਼ਾ ਸਥਿਤੀ ਦੇ ਵਿੱਚ ਆ, ਕਿਉਂਕਿ ਅ, ਜੋ ਤਣਾਅ ਦੀ ਸਥਿਤੀ ਬਣੀ ਹੋਈ ਆ, ਉਸ ਦੇ ਚੱਲਦਿਆਂ ਲਗਾਤਾਰ ਐਡਵਾਈਜ਼ਰੀਆਂ ਜਿਵੇਂ ਵੀ ਜਾਰੀ ਕੀਤੀਆਂ ਜਾਂਦੀਆਂ, ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਪਰ ਅਸੀਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਕਿ ਇਸ ਵਿੱਚ ਜੋ ਲੋਕ ਸਾਡੇ ਨੇ, ਇਹ ਸਖਤੀ ਭਾਲਦੇ ਨੇ ਤੇ ਇਹਨਾਂ ਦੀ ਸਖਤੀ ਕੀਤੀ ਜਾਣੀ ਚਾਹੀਦੀ ਹੈਗੀ ਆ।
ਕਹਿੰਦਾ ਯਾਰ ਬਈ ਬੱਚੇ ਬੰਦ ਕਰਾਈ ਜਾਂਦੇ ਆ।
ਹਾਂ, ਰੈੱਡ ਅਲਰਟ।
ਸੋ ਇਸ ਸਮੇਂ ਹਜੇ ਜਿਹੜਾ ਹੈਗਾ ਰੈੱਡ ਅਲਰਟ ਜਾਰੀ ਹੈਗਾ। ਹਾਂ, ਪਹਿਲੀ ਗੱਲ ਤਾਂ ਇਹਦੇ ਵਿੱਚ ਸਭ ਤੋਂ ਪਹਿਲੀ ਗੱਲ ਹੁੰਦੀ ਹੈ ਕਿ ਸਾਨੂੰ ਘਬਰਾਉਣ ਦੀ ਲੋੜ ਨਹੀਂ। ਪ੍ਰਸ਼ਾਸਨ ਵੱਲੋਂ ਜਿਵੇਂ ਹੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਆਪਾਂ ਆਪਣਾ ਧਿਆਨ ਰੱਖਦੇ ਹੋਏ ਆਪਣੇ ਪਰਿਵਾਰਾਂ ਦੇ ਵਿੱਚ ਬੈਠੀਏ, ਵੀ ਅਜਿਹੀ ਘਟਨਾਵਾਂ ਹੁੰਦੀਆਂ ਨੇ ਤਾਂ ਆਪਾਂ ਬਚ ਸਕੀਏ। ਇਸ ਕਰਕੇ ਪਹਿਲਾਂ ਹੀ ਕਿਹਾ ਗਿਆ ਸੀ ਕਿ ਆਪਣੇ ਕੰਮਕਾਰ ਦਾ ਧਿਆਨ ਰੱਖੋ ਤੇ ਹਾਲੇ ਤੱਕ ਜਿਹੜਾ ਹੈਗਾ ਰੈੱਡ ਅਲਰਟ ਹੈਗਾ, ਕਿਉਂਕਿ ਹਵਾਈ ਹਮਲੇ ਦੇ ਜਿਹੜਾ ਖਾਸਾ ਜਤਾਇਆ ਜਾ ਰਿਹਾ, ਜਿਸ ਦੇ ਚੱਲਦਿਆਂ ਰੈੱਡ ਅਲਰਟ ਕੀਤਾ ਗਿਆ। ਹਾਲਾਂਕਿ ਕੁਝ ਲੋਕ ਆਪਣੇ ਕੰਮਾਂ ਕਾਰਾਂ ਨੂੰ ਜਾ ਰਹੇ ਨੇ, ਪਰ ਇਹਦੇ ਵਿੱਚ ਦੇਖਣ ਵਾਲੀ ਗੱਲ ਹੈਗੀ ਹੈ ਕਿ ਹੁਣ ਕਿੰਨਾ ਕੁ ਲੋਕ ਸੁਚੇਤ ਹੁੰਦੇ ਨੇ। ਦੁਕਾਨਾਂ ਕੁਝ ਬੰਦ ਵੀ ਕੀਤੀਆਂ ਜਾ ਰਹੀਆਂ ਨੇ, ਕੁਝ ਲੋਕ ਹਜੇ ਵੀ ਇਹ ਚੀਜ਼ ਨਹੀਂ ਸਮਝ ਰਹੇ, ਕਿਉਂਕਿ ਪਹਿਲਾਂ ਹੀ ਕਿਹਾ ਗਿਆ ਸੀ ਕਿ ਜਦੋਂ ਵੀ ਹੂਟਰ ਵੱਜੇਗਾ, ਰੈੱਡ ਅਲਰਟ ਹੋਵੇਗਾ, ਤਾਂ ਤੁਸੀਂ ਆਪਣਾ ਧਿਆਨ ਰੱਖਣਾ ਹੈਗਾ ਹਰ ਇੱਕ ਚੀਜ਼ ਦਾ। ਪੈਨਿਕ ਨਹੀਂ ਹੋਣਾਗਾ, ਭੱਜ ਦੌੜ ਨਹੀਂ ਕਰਨੀ ਗੀ, ਸਿਰਫ ਆਪਣਾ ਧਿਆਨ ਰੱਖਦੇ ਹੋਏ, ਹਰ ਦੂਜਾ ਧਿਆਨ ਰੱਖਦੇ ਹੋਏ ਤੇ ਬਸ ਜਿਹੜਾ ਹੈਗਾ ਘਰਾਂ ਨੂੰ ਜਾਣਾ ਹੈਗਾ। ਹੁਣ ਜੇਕਰ ਇਹਦੇ ਵਿੱਚ ਜੇਕਰ ਤੁਸੀਂ ਨਹੀਂ ਸਮਝੋਗੇ ਤਾਂ ਫਿਰ ਪ੍ਰਸ਼ਾਸਨ ਸਖਤੀ ਕਰੇਗਾ, ਉਸ ਸਮੇਂ ਵੀ ਬੰਦ ਕਰੋਗੇ। ਹੁਣ ਆਪ ਦੇਖ ਸਕਦੇ ਹੋ ਲਗਾਤਾਰ ਤੋਂ ਕੀਤਾ ਜਾ ਰਿਹਾ, ਪਰ ਦੁਕਾਨਾਂ ਬੰਦ ਨਹੀਂ ਕੀਤੀਆਂ ਜਾ ਰਹੀਆਂ ਹੈਗੀਆਂ। ਲੋਕ ਇਹ ਚੀਜ਼ ਨੂੰ ਮਜ਼ਾਕ ਸਮਝ ਰਹੇ ਨੇ। ਸ਼ਰਮਾ ਜੀ, ਕੀ ਕਹਿਣਾ, ਲੋਕ ਹਲੇ ਵੀ ਕਈ ਲੋਕ ਦੁਕਾਨਾਂ ਵਗੈਰਾ ਨਹੀਂ ਬੰਦ ਕਰ ਰਹੇ ਹੈਗੇ, ਹਾਲਾਂਕਿ ਅਲਰਟ ਕੀਤਾ ਗਿਆ।
ਲੋਕਾਂ ਨੂੰ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਪ੍ਰਸ਼ਾਸਨ ਦਾ ਸਾਥ ਦਿਓ, ਕਿਉਂਕਿ ਇਹ ਸਾਡੀ ਆਪ ਦੀ ਸੁਰੱਖਿਆ ਵਾਸਤੇ ਹੈ। ਪ੍ਰਸ਼ਾਸਨ ਬਾਰ-ਬਾਰ ਬੇਨਤੀ ਕਰ ਰਿਹਾ ਹੈ, ਜਿੱਦਾਂ ਕਿ ਕੱਲ੍ਹ ਵੀ ਵੇਖਿਆ ਗਿਆ ਫਿਰੋਜ਼ਪੁਰ ਦੇ ਵਿੱਚ ਲਾਈਟ ਚਲਾ ਕੇ ਰੋਟੀ ਖਾ ਰਹੇ ਸੀ, ਡਰੋਨ ਦਾ ਹੋ ਗਿਆ। ਜੇ ਬਲੈਕ ਆਊਟ ਹੈਗਾ ਤਾਂ ਉਹਦੀ ਪਾਲਣਾ ਕਰੋ, ਸਾਡੀ ਆਪ ਦੀ ਰੱਖਿਆ ਵਾਸਤੇ ਹੈ। ਪੁਲਿਸ ਘੁੰਮ ਰਹੀ ਹੈ ਜਗ੍ਹਾ ਜਗ੍ਹਾ ਤੇ, ਆਪ ਦੀ ਰੱਖਿਆ ਵਾਸਤੇ, ਤੁਹਾਡੀ ਰੱਖਿਆ ਵਾਸਤੇ ਹੈ। ਤਾਂ ਕਰਕੇ ਮੇਰੀ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਇਸ ਸੰਕਟ ਦੀ ਘੜੀ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਦਾ ਸਾਥ ਦਿਓ, ਭਾਰਤੀ ਫੌਜ ਦਾ ਸਾਥ ਦਿਓ। ਉਹ ਵੀ ਕਿਸੇ ਮਾਵਾਂ ਦੇ ਪੁੱਤ ਆ ਜਿਹੜੇ ਬਾਰਡਰ ਤੇ ਬੈਠੇ ਲੜੀ ਜਾਂਦੇ ਆ, ਉਹ ਵੀ ਕਿਸੇ ਮਾਵਾਂ ਦੇ ਪੁੱਤ ਆ ਭਾਈ, ਉਹਨਾਂ ਦਾ ਸਾਥ ਦਿਓ ਤੇ ਦਿਲ ਖੋਲ੍ਹ ਕੇ ਪੰਜਾਬ ਪੁਲਿਸ ਦਾ ਤੇ ਭਾਰਤੀ ਸੈਨਾ ਦਾ ਸਾਥ ਦਿਓ। ਇੱਕ ਦਿਨ ਦੁਕਾਨ ਦੋ ਦਿਨ ਬੰਦ ਕਰ ਲਓਗੇ ਤਾਂ ਕੁਝ ਨਹੀਂ ਹੋਣ ਲੱਗਿਆ ਤੁਹਾਨੂੰ, ਲੇਕਿਨ ਹਾਂ ਜੇ ਅਣਸੁਖਾਵੀਂ ਘਟਨਾ ਵਾਪਰ ਗਈ ਤੁਹਾਡੇ ਕਾਰਨ ਤੇ ਤੁਸੀਂ ਸਾਰੀ ਉਮਰ ਆਪਦੇ ਆਪ ਨੂੰ ਮਾਫ ਨਹੀਂ ਕਰੋਗੇ। ਤਾਂ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਭਾਈ, ਜ਼ਿਲ੍ਹਾ ਪ੍ਰਸ਼ਾਸਨ ਦਾ ਸਾਥ ਦਿਓ।
ਸ਼ਰਮਾ ਜੀ, ਪਰ ਫਿਰ ਵੀ ਲੋਕ ਢੀਠ ਹੋ ਕੇ ਦੁਕਾਨਾਂ ਖੋਲੀ ਬੈਠੇ ਆ, ਬਾਹਰ ਖੜ ਕੇ ਜਿਵੇਂ ਤਮਾਸ਼ਾ ਹੁੰਦਾ ਹੈ, ਤਮਾਸ਼ਾ ਹੀ ਨਹੀਂ ਬਣੇ ਬੈਠੇ ਆ। ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੇਰਾ ਤਾਂ ਲੋਕਾਂ ਨੂੰ ਫਿਰ ਅਪੀਲ ਹੈਗੀ, ਇਹ ਤਮਾਸ਼ੇ ਵਾਲੀ ਗੱਲ ਨਾ ਕਰੋ ਤੁਸੀਂ, ਠੀਕ ਹੈ। ਜੇ ਪੁਲਿਸ ਵਿੱਚ ਸਖਤੀ ਕਰਦੀ ਹੈ, ਫਿਰ ਆਪਾਂ ਪੁਲਿਸ ਨੂੰ ਕਹਿਣਾ ਵੀ ਸਾਡੇ ਨਾਲ ਸਖਤੀ ਕਰਦੀ ਹੈ, ਕਿਉਂਕਿ ਉਹਨਾਂ ਦਾ ਕੰਮ ਆ, ਉਹ ਤੁਰੇ ਫਿਰਦੇ ਆ ਰੋਡ ਦੇ ਉੱਤੇ, ਘਰ ਘਰ ਜਾ ਕੇ ਬੇਨਤੀ ਕਰ ਰਹੇ ਆ, ਅਨਾਉਂਸਮੈਂਟ ਵੀ ਪ੍ਰਸ਼ਾਸਨ ਕਰਵਾ ਰਹੀ ਹੈ। ਜੇ ਫਿਰ ਵੀ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕਦੀ ਤੇ ਪੁਲਿਸ ਸਖਤੀ ਕਰਦੀ ਹੈ, ਤੇ ਫਿਰ ਬਾਅਦ ਚ ਐ ਨਾ ਕਹਿਣ ਵੀ ਪੁਲਿਸ ਸਖਤੀ ਕਰਦੀ ਹੈ, ਕਿਉਂਕਿ ਪੁਲਿਸ ਦਾ ਹੱਕ ਬਣਦਾ, ਲੋਕਾਂ ਦੀ ਸੁਰੱਖਿਆ ਵਾਸਤੇ ਤੁਰੀ ਫਿਰਦੀ ਹੈ ਉਹ।
ਧੰਨਵਾਦ ਸ਼ਰਮਾ ਜੀ। ਕਰਨਾ।
ਸਹੀ ਹੈ, ਪਹੁੰਚ ਘਰੇ ਲੈ ਗਏ ਇਹਨਾਂ ਨੂੰ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਇਆ ਕਿ ਤੁਸੀਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਹੈ। ਅਲਰਟ ਦੇ ਚੱਲਦਿਆਂ ਘਬਰਾਉਣ ਦੀ ਲੋੜ ਨਹੀਂ, ਪੈਨਿਕ ਦੀ ਲੋੜ ਨਹੀਂ। ਸਭ ਤੋਂ ਵੱਡੀ ਗੱਲ ਹੈ ਕਿ ਪੈਨਿਕ ਹੋਣ ਦੀ ਲੋੜ ਨਹੀਂ, ਸਿਰਫ ਤੁਸੀਂ ਆਪਣੇ ਕੰਮਕਾਰ ਛੱਡ ਕੇ ਜਿਸ ਤਰ੍ਹਾਂ ਰੂਟੀਨ ਦੇ ਵਿੱਚ ਜਾਂਦੇ ਹੋ ਉਸ ਤਰ੍ਹਾਂ ਕੋਈ ਹਫੜਾ ਦਫੜੀ ਨਾ ਕਰਦੇ ਹੋਏ ਆਪਣੇ ਘਰੇ ਪਹੁੰਚੋ, ਪਰਿਵਾਰ ਦੇ ਵਿੱਚ ਬੈਠੋ। ਤੇ ਕਿਉਂਕਿ ਇਸ ਸਮੇਂ ਲੋੜ ਹੈ ਤੁਹਾਨੂੰ ਅਜਿਹੀਆਂ ਚੀਜ਼ਾਂ ਦੇ ਧਿਆਨ ਰੱਖਣ ਦੀ। ਏਅਰ ਸਟ੍ਰਾਈਕ ਦਾ ਖਾਸਾ ਜਿਹੜਾ ਜਤਾਇਆ ਗਿਆ ਹੈਗਾ, ਹਾਲਾਂਕਿ ਇੱਥੇ ਟ੍ਰੈਫਿਕ ਮੁਲਾਜ਼ਮ ਵੀ ਮੌਜੂਦ ਨੇ, ਉਹ ਵੀ ਲਗਾਤਾਰ ਅਪੀਲ ਕਰ ਰਹੇ ਨੇ, ਪਰ ਲੋਕ ਨੇ ਜਿਹੜਾ ਹੈਗਾ ਕਹਿ ਸਕਦੇ ਹਾਂ ਕਿ ਸਾਡੇ ਲੋਕ ਨੇ ਜਿਹੜੇ ਹੈਗੇ ਆ ਉਹ ਤਮਾਸ਼ਾ ਵੇਖਣ ਨੂੰ ਕਹਿੰਦੇ ਨੇ ਅਸੀਂ ਹੁੰਦੇ ਆ, ਤੇ ਉਹੀ ਚੀਜ਼ਾਂ ਲੱਗ ਰਿਹਾ ਕਿ ਇਸ ਸਮੇਂ ਫਰੀਦਕੋਟ ਦੇ ਵਿੱਚ ਲੋਕ ਤਮਾਸ਼ਾ ਹੀ ਦੇਖਣਾ ਚਾਹੁੰਦੇ ਆ। ਪਰ ਜੋ ਫੇਰ ਮਗਰੋਂ ਸਵਾਲ ਖੜੇ ਹੁੰਦੇ ਨੇ ਫਰੀਦਕੋਟ ਪੁਲਿਸ ਤੇ ਜਾਂ ਪ੍ਰਸ਼ਾਸਨ ਦੇ ਖੜੇ ਕਰਦੇ ਆ ਕਿ ਉਹਨਾਂ ਵੱਲੋਂ ਪਹਿਲਾਂ ਕਿਉਂ ਨਹੀਂ ਕੀਤਾ ਗਿਆ ਹੈਗਾ। ਹਾਲਾਂਕਿ ਲਗਾਤਾਰ ਹਰ ਇੱਕ ਚੈਨਲ ਤੇ, ਹਰ ਇੱਕ ਚੀਜ਼ ਤੇ, ਹਰ ਇੱਕ ਗਰੁੱਪ ਦੇ ਵਿੱਚ ਇਹੀ ਚੱਲ ਰਿਹਾ ਕਿ ਹਾਂ ਇਹ ਚੀਜ਼ ਨੂੰ ਬੰਦ ਕੀਤਾ ਜਾਵੇ, ਇਹ ਪ੍ਰਸ਼ਾਸਨ ਸਾਥ ਦਿੱਤਾ ਜਾਵੇ, ਰੈੱਡ ਅਲਰਟ ਹੋਵੇ ਤਾਂ ਉਸ ਸਮੇਂ ਇਹ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ। ਹਾਲਾਂਕਿ ਲੋਕ ਲੋਕ ਕੁਝ ਕਰ ਵੀ ਰਹੇ ਨੇ, ਪਰ ਜ਼ਿਆਦਾਤਰ ਲੋਕ ਨੇ ਜਿਹੜੇ ਹੈਗੇ ਆ ਇਹ ਚੀਜ਼ਾਂ ਸੋਚਣ ਤੋਂ ਬਾਹਰ ਨੇ ਕਿ ਉਹਨਾਂ ਬਾਰੇ ਜੇਕਰ ਜੇਕਰ ਆਪ ਅਸੀਂ ਕਹਿੰਦੇ ਹਾਂ ਕਿ ਜੇਕਰ ਪੁਲਿਸ ਸਖਤੀ ਕਰਦੀ ਆ ਜਾਂ ਉਹਨਾਂ ਕਾਰਵਾਈ ਕਰਦੀ ਆ ਤਾਂ ਫੇਰ ਹੀ ਇਹਨਾਂ ਤੇ ਅਸਰ ਪਵੇਗਾ, ਕਿਉਂਕਿ ਮੰਨਿਆ ਜਾਂਦਾ ਕਿ ਜਿਹੜੀ ਪੰਜਾਬ ਦੇ ਲੋਕ ਨੇ ਉਹ ਬੜੇ ਢੀਠ ਨੇ, ਇਹ ਚੀਜ਼ਾਂ ਨੂੰ ਨਹੀਂ ਸਮਝਦੇਗੇ। ਸੋ ਆਪਾਂ ਇਸ ਸਮੇਂ ਜਿਹੜਾ ਹੈਗਾ ਲੋੜ ਹੈ ਆਪਣਾ ਢੀਠੀਪੁਣਾ ਛੱਡ ਕੇ ਇੱਕ ਇੱਕ ਚੰਗੇ ਨਾਗਰਿਕ ਹੋਣ ਦੇ ਸਾਨੂੰ ਸਬੂਤ ਦਈਏ। ਬਥੇਰਾ ਸਮਾਂ ਸਾਡੇ ਕੋਲ ਹੈਗਾ, ਅਸੀਂ ਆਪਣੇ ਬਾਅਦ ਦੇ ਵਿੱਚ ਜਿੱਥੇ ਜਾਣਾ ਘੁੰਮ ਫਿਰ ਵੀ ਸਕਦੇ ਹਾਂ, ਪਰ ਇਸ ਸਮੇਂ ਅਸੀਂ ਪ੍ਰਸ਼ਾਸਨ ਸਾਥ ਦਈਏ, ਕਿਉਂਕਿ ਪ੍ਰਸ਼ਾਸਨ ਦਿਨ ਰਾਤ ਜਾਗ ਰਿਹਾ ਹੈਗਾ। ਜੇਕਰ ਉਹ ਜਾਗ ਰਿਹਾ ਤਾਂ ਤਾਂ ਹੀ ਅਸੀਂ ਸੇਫ ਬੈਠੇ ਹਾਂ। ਰਾਤ ਤੱਕ ਜਿਹੜਾ ਲਗਾਤਾਰ ਪ੍ਰਸ਼ਾਸਨ ਜਦੋਂ ਵੀ ਕੋਈ ਅਲਰਟ ਹੁੰਦਾ ਧਿਆਨ 'ਚ ਰੱਖਦਾ, ਸਾਰੇ ਐਸ ਐਸ ਪੀ ਪੰਜਾਬ ਦੇ, ਡੀ ਸੀ ਪੰਜਾਬ ਦੇ ਸਾਰੇ ਅਫਸਰ, ਆਲਾ ਅਧਿਕਾਰੀ ਨੇ ਜਿਹੜੇ ਉਹ ਲਗਾਤਾਰ ਇਸ ਚੀਜ਼ ਦਾ ਧਿਆਨ ਰੱਖ ਰਹੇ ਨੇ। ਪਰ ਸਾਨੂੰ ਸਭ ਤੋਂ ਵੱਡੀ ਲੋੜ ਹੈ ਸਾਨੂੰ ਇਸ ਵਿੱਚ ਸਾਥ ਦੇਣ ਦੀ, ਪਰ ਅਸੀਂ ਇਸ ਵਿੱਚ ਜਿਹੜਾ ਸਾਥ ਨਹੀਂ ਦਿੰਦੇਗੇ, ਤੇ ਕਿਉਂਕਿ ਦੁਕਾਨਾਂ ਬੰਦ ਕਰਨਾ ਜ਼ਰੂਰੀ ਹੈ, ਕਿਉਂਕਿ ਜਿਵੇਂ ਕਿ ਹੁਣ ਅਲਰਟ ਕੀਤਾ, ਅਲਰਟ ਦੇ ਚੱਲਦੇ ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈਗਾ। ਤੇ ਆਵਾਜਾਈ ਤੁਸੀਂ ਦੇਖ ਸਕਦੇ ਹੋ, ਕਿਉਂਕਿ ਹੁਣ ਲੋਕ ਕੁਝ ਘਰਾਂ ਨੂੰ ਵੀ ਜਾ ਰਹੇ ਨੇ, ਤਾਂ ਆਵਾਜਾਈ ਤਾਂ ਵੀ ਹੋ ਜਾਂਦੀ ਹੈ। ਪਰ ਸਭ ਤੋਂ ਵੱਡੀ ਗੱਲ ਇਹਦੇ ਵਿੱਚ ਇਹੀ ਹੈ ਕਿ ਤੁਸੀਂ ਦੁਕਾਨਾਂ ਬੰਦ ਕਰਕੇ, ਆਪਦੇ ਕੰਮਾਂ ਕਾਰਾਂ ਨੂੰ ਬੰਦ ਕਰਕੇ ਜਿਹੜਾ ਪਹੁੰਚੋ, ਤੇ ਕਿਉਂਕਿ ਰੈੱਡ ਅਲਰਟ ਜਾਰੀ ਕੀਤਾ ਹੋਇਆ, ਇਸ ਦੇ ਚੱਲਦਿਆਂ ਜਦੋਂ ਵੀ ਕੋਈ ਗ੍ਰੀਨ ਸਿਗਨਲ ਮਿਲਦਾ ਤੁਹਾਨੂੰ ਉਸ ਬਾਰੇ ਵੀ ਅਸੀਂ ਜਾਣੂ ਕਰਾਵਾਂਗੇ ਕਿ ਇਸ ਸਮੇਂ ਗ੍ਰੀਨ ਸਿਗਨਲ ਮਿਲ ਚੁੱਕਿਆ ਹੈਗਾ। ਹਾਲੇ ਤੱਕ ਜਿਹੜਾ ਗ੍ਰੀਨ ਸਿਗਨਲ ਨਹੀਂ ਮਿਲਿਆ ਹੈਗਾ, ਰੈੱਡ ਹੈਗਾ, ਰੈੱਡ ਸਿਗਨਲ ਚੱਲ ਰਿਹਾ ਹੈਗਾ। ਸੋ ਲਗਾਤਾਰ ਪੰਜਾਬ ਪੁਲਿਸ ਜਿਹੜੇ ਹੈਗੇ ਸੜਕਾਂ ਦੇ ਉੱਪਰ ਹੈਗੀ ਆ, ਲੋਕਾਂ ਨੂੰ ਬੇਨਤੀ ਕਰ ਰਹੀ ਹੈ, ਪਰ ਜੇਕਰ ਸਖਤੀ ਕਰਦੀ ਹੈ ਫੇਰ ਵੀ ਅਸੀਂ ਲੋਕ ਇਹਨਾਂ ਵੱਲ ਧਿਆਨ ਦੇਵਾਂਗੇ। ਇਸ ਤੋਂ ਪਹਿਲਾਂ ਲੋੜ ਹੈ ਪਹਿਲਾਂ ਹੀ ਜਿਹੜਾ ਧਿਆਨ ਦਿੱਤਾ ਜਾਵੇ।
ਹਾਂਜੀ ਦੇਵਤਾ ਜੀ।
ਸੋ ਅੱਜ ਪਹਿਲਾਂ ਵੀ ਅਸੀਂ ਅਪੀਲ ਕੀਤੀ ਸੀ ਵੀ ਠੇਕੇ ਵਗੈਰਾ ਵੀ ਅਜੇ ਉਸੇ ਤਰ੍ਹਾਂ ਹੀ ਖੁੱਲ੍ਹੇ ਆ, ਦੁਕਾਨਾਂ ਸਖਤੀ ਨਾਲ ਹੀ ਬੰਦ ਹੋਣਗੀਆਂ ਜੋ ਪੋਜੀਸ਼ਨ ਲੱਗਦੀ ਹੈ, ਪਰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡਾ ਐਕਸ਼ਨ ਹੀ ਲੈਣਾ ਪਵੇਗਾ ਤਦ ਹੀ ਦੁਕਾਨਾਂ ਜਿਹੜੀਆਂ ਲੱਗਦਾ ਹੈ ਕਿ ਬੰਦ ਹੋਣਗੀਆਂ। ਜਿਸ ਤਰ੍ਹਾਂ ਲੋਕਾਂ ਦੇ ਹਾਲਾਤ ਲੱਗ ਰਹੇ ਨੇ, ਲੋਕ ਨਹੀਂ ਚਾਹੁੰਦੇ ਕਿ ਅਸੀਂ ਦੁਕਾਨਾਂ ਬੰਦ ਕਰੀਏ। ਸਾਰੇ ਬਾਜ਼ਾਰ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਸੋ ਦੁਕਾਨਾਂ ਬੰਦ ਕਰਕੇ ਲੋਕ ਘਰੇ ਜਾਣ ਦੀ ਬਜਾਏ ਦੁਕਾਨਾਂ ਦੇ ਬਾਹਰ ਖੜੇ ਨੇ। ਪਰ ਜੇਕਰ ਹੁਣ ਜੇ ਇੱਥੇ ਪ੍ਰਸ਼ਾਸਨ ਸਖਤੀ ਕਰਦਾ, ਫਿਰ ਲੋਕ ਪ੍ਰਸ਼ਾਸਨ ਨੂੰ ਗਲਤ ਕਹਿਣਗੇ। ਹਾਲਾਂਕਿ ਤੁਸੀਂ ਦੇਖ ਸਕਦੇ ਹੋ ਕਿ ਮੈਡੀਕਲ ਸਹੂਲਤਾਂ ਹੁੰਦੀਆਂ ਨੇ, ਪਰ ਮੈਡੀਕਲ ਵਾਲਿਆਂ ਦੇ ਵੱਲੋਂ ਦੁਕਾਨਾਂ ਬੰਦ ਕੀਤੀਆਂ ਜਾ ਰਹੀਆਂ ਨੇ। ਸੋ ਇਹ ਸਾਰਾ ਹੀ ਬਾਜ਼ਾਰ ਖੁੱਲ੍ਹਾ ਹੋਇਆ ਹੈਗਾ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਕਿ ਇਹਨਾਂ ਵੱਲ ਵੀ ਜਿਹੜਾ ਖਿੱਚਿਆ ਜਾਵੇ ਤਾਂ ਹੀ ਜਿਹੜਾ ਬੰਦ ਹੋਊਗਾ। ਜੋ ਲੱਗ ਰਿਹਾ ਨੇ ਸਥਿਤੀ, ਇਹ ਲੱਗਦਾ ਨਹੀਂ ਕਿ ਇਹ ਲੋਕ ਬੰਦ ਕਰਨਗੇ। ਇਹ ਚਾਹੁੰਦੇ ਨੇ ਕਿ ਜਿਸ ਤਰ੍ਹਾਂ ਪੰਜਾਬੀ ਵਿੱਚ ਕਿਹਾ ਜਾਂਦਾ ਕਿ ਅਸੀਂ ਛਿੱਤਰਾਂ ਦੇ ਯਾਰ ਹਾਂ, ਉਸ ਦੇ ਨਾਲ ਹੀ ਇਹ ਸੁਧਰਨਗੇ। ਬਿਲਕੁਲ ਰਿਸ਼ੀ, ਅਸੀਂ ਵੀ ਆਪਣਾ ਧਿਆਨ ਰੱਖ ਰਹੇ ਹਾਂ, ਤੇ ਪਰ ਨਾਲ ਦੀ ਨਾਲ ਅਸੀਂ ਲੋਕਾਂ ਨੂੰ ਵੀ ਅਪੀਲ ਕਰ ਰਹੇ ਹਾਂ ਕਿ ਦੁਕਾਨਾਂ ਬੰਦ।
ਕੁੜੀਆਂ ਨੂੰ ਧੱਕੇ ਮਾਰ ਦੇਣਾ ਮੇਰੇ ਹਿਸਾਬ ਨਾਲ, ਮੇਰੇ ਹਿਸਾਬ ਨਾਲ ਇਹ ਗੱਲ ਦਾ ਜੀ ਜਿਹੜਾ ਤੁਹਾਨੂੰ ਕੀ ਲੱਗਦਾ? ਮੈਂ ਤਾਂ ਮੇਰੇ ਹਿਸਾਬ ਨਾਲ ਪਬਲਿਕ ਕਦਰ ਪਾਉਂਦਾ।
ਸੋ ਇਸ ਸਮੇਂ ਦੁਪਹਿਰ ਦਾ ਸਮਾਂ ਹੈਗਾ, ਤਕਰੀਬਨ ਢਾਈ ਵੱਜਣ ਵਾਲੇ ਨੇ। ਜਿਵੇਂ ਵੀ ਕੋਈ ਅਗਲੀ ਅਪਡੇਟ ਆਉਂਦੀ ਹੈ, ਤੁਹਾਨੂੰ ਉਸ ਬਾਰੇ ਵੀ ਜਾਣੂ ਕਰਾਇਆ ਜਾਵੇਗਾ। ਪਰ ਹਲੇ ਫਿਲਹਾਲ ਦੀ ਗੱਲ ਕਰੀਏ ਤਾਂ ਰੈੱਡ। ਸੋ ਬਿਲਕੁਲ ਬਾਜ਼ਾਰ ਇਧਰੋਂ ਖੁੱਲੇ ਹੋਏ ਨੇ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ, ਚਲੋ ਮੁਸੀਬਤ ਸਮੇਂ ਕੁਝ ਲੋਕ ਸਵਾਲ ਚੁੱਕ ਲੈਂਦੇ ਨੇ ਕਿ ਇਹ ਗਲਤ ਐਵੇਂ ਕਰ ਰਹੇ ਆ, ਖੱਜਲ ਖੁਆਰੀ ਕੀਤੀ ਜਾਂਦੀ ਹੈ, ਪਰ ਇਸ ਸਮੇਂ ਇਹ ਚੀਜ਼ਾਂ ਦਾ ਧਿਆਨ ਦੇਣ ਦੀ ਲੋੜ ਨਹੀਂ। ਇਸ ਸਮੇਂ ਆਪਦੀ ਸੇਫਟੀ ਜ਼ਰੂਰਤ ਹੈਗੀ ਆ। ਮਗਰੋਂ ਜੇ ਕੋਈ ਘਟਨਾ ਵਾਪਰਦੀ ਹੈ ਤਾਂ ਉਸ ਸਮੇਂ ਇਹਨਾਂ ਲੋਕਾਂ ਨੇ ਕੋਈ ਸਵਾਲ ਵੀ ਨਹੀਂ ਚੁੱਕਣਾ ਹੈਗਾ, ਤੁਹਾਡੇ ਆਵਾਜ਼ ਨਹੀਂ ਚੁੱਕਣੀ। ਇਸ ਕਰਕੇ ਇਹਦੀਆਂ ਅਫਵਾਹਾਂ ਤੇ ਇਹਦੀਆਂ ਬਿਆਨਬਾਜ਼ੀਆਂ ਤੁਸੀਂ ਨਾ ਧਿਆਨ ਦਿਆ ਕਰੋ। ਲੋੜ ਹੈ ਕਿ ਆਪਣਾ ਧਿਆਨ ਰੱਖਦੇ ਹੋਏ ਇਹ ਚੀਜ਼ ਪ੍ਰਸ਼ਾਸਨ ਦਾ ਸਾਥ ਦਿਓ। ਕੁਝ ਲੋਕ ਜਿਹੜੇ ਸਮਝਦਾਰ ਨੇ, ਉਹ ਆਪਣੀਆਂ ਦੁਕਾਨਾਂ ਬੰਦ ਕਰ ਚੁੱਕੇ ਨੇ, ਪਰ ਜੋ ਉਹੀ ਗੱਲ ਵੀ ਸੇਵਾ ਦੇ ਯਾਰ ਨੇ, ਉਹ ਭਾਲਦੇ ਨੇ ਕਿ ਉਹਨਾਂ ਸੇਵਾ ਕੀਤੀ ਜਾਵੇ। ਸੋ ਸਾਡੀ ਕੋਸ਼ਿਸ਼ ਹੈ ਕਿ ਤੁਹਾਡੇ ਤੱਕ। ਸ਼ਰਮਾ ਜੀ, ਆਪਾਂ ਮੌਜੂਦਾ ਹਾਲਾਤਾਂ ਨੂੰ ਦੇਖੀਏ ਤਾਂ ਕੁਝ ਲੋਕ ਸਵਾਲ ਖੜੇ ਕਰਦੇ ਨੇ ਕਿ ਇਹ ਸਰਕਾਰਾਂ ਜਾਣ ਬੁੱਝ ਕੇ ਡਰਾਮੇ ਕਰ ਰਹੀਆਂ ਜਾਂ ਇਦਾਂ ਕਰ ਰਹੀਆਂ ਹੈਗੀਆਂ। ਇਹ ਚੀਜ਼ਾਂ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਲੋਕਾਂ ਦਾ ਕੰਮ ਹੈ ਬਈ ਆਪਦੇ ਆਪਦੇ ਜਿਹੜੇ ਹੈਗੇ ਆ ਕਿਆਸ ਲਾਈ ਜਾਂਦੇ ਆ, ਪਰ ਲੋਕੀ ਤਾਂ ਕਰੋਨਾ ਦੇ ਵੇਲੇ ਵੀ ਸਰਕਾਰ ਨੂੰ ਕਹਿੰਦੇ ਸੀ ਵੀ ਇਹ ਤਾਂ ਬਿਨਾਂ ਗਲਤੀ ਹੈ, ਪਰ ਜਿਨ੍ਹਾਂ ਦੇ ਮਰ ਗਏ ਉਹਨਾਂ ਕੋਲੋਂ ਪਤਾ ਕਰੋ ਵੀ ਕਰੋਨਾ ਸੀ ਜਾਂ ਨਹੀਂ ਸੀ। ਤੇ ਤਾਂ ਕਰਕੇ ਜੇ ਕੋਈ ਪ੍ਰਸ਼ਾਸਨ ਕੋਈ ਅਪੀਲ ਕਰ ਰਿਹਾ ਹੈਗਾ, ਕੋਈ ਗੱਲ ਆ ਤਾਂ ਤਾਂ ਹੀ ਅਪੀਲ ਕਰ ਰਿਹਾ, ਅਦਰਵਾਇਜ਼ ਕੋਈ ਵੀ ਪ੍ਰਸ਼ਾਸਨ ਜਿਹੜਾ ਐਡਾ ਵੱਡਾ ਸਖਤ ਕਦਮ ਨਹੀਂ ਉਠਾਉਂਦਾ, ਲੋਕਾਂ ਦੀ ਜ਼ਿੰਦਗੀ ਦੇ ਨਾਲ ਨਹੀਂ ਖੇਡਦਾ। ਤੇ ਜੇ ਕੋਈ ਆਰਡਰ ਕੀਤੇ ਆ ਤੇ ਲੋਕਾਂ ਦੀ ਜ਼ਿੰਦਗੀ ਨੂੰ ਧਿਆਨ 'ਚ ਰੱਖ ਕੇ ਹੀ ਕੀਤੇ ਉਹਨਾਂ ਨੇ, ਆਪਦੀ ਰੱਖਿਆ ਵਾਸਤੇ ਉਹਨਾਂ ਨੇ ਕਿਹਾ ਘਰਾਂ ਦੇ ਵਿੱਚ ਰਹੋ। ਤੇ ਫਿਰ ਵੀ ਲੋਕੀ ਜੇ ਕੋਈ ਨਹੀਂ ਪ੍ਰਸ਼ਾਸਨ ਦੀ ਗੱਲ ਮੰਨਦੇ ਤੇ ਉਹਦਾ ਮਤਲਬ ਕਿ ਇਹ ਜਿਹੜੇ ਹੈਗੇ ਆ ਆਪ ਮੁਹਾਰੇ ਲੋਕ ਹੈਗੇ ਆ, ਇਹਨਾਂ ਨੂੰ ਪ੍ਰਸ਼ਾਸਨ ਦਾ ਸਹਿਯੋਗ ਕਰਨਾ ਚਾਹੀਦਾ।
ਇੱਕ ਇੱਕ ਨਾ ਲੋਕਾਂ ਦਾ ਸਵਾਲ ਉੱਠ ਜਾਂਦਾ ਵੀ ਪਹਿਲਾਂ ਪਹਿਲਾਂ ਨੋਟਬੰਦੀ ਆਈ, ਫਿਰ ਜੀਐਸਟੀ ਲੱਗੀ, ਕੋਵਿਡ ਆ ਗਿਆ, ਉਸ ਤੋਂ ਬਾਅਦ ਮਸਾਂ ਪੰਜਾਬ ਦੀ ਲੀਹ ਜਿਹੜੀ ਹੈਗੀ ਆ ਤੁਰੀ ਸੀ, ਲੋਕਾਂ ਦੇ ਕੰਮਕਾਰ ਚੱਲੇ ਸੀ, ਪਰ ਹੁਣ ਜੋ ਇਹ ਇਸ ਸਮੇਂ ਅਲਰਟ ਹੋਇਆ ਪਿਆ ਹੈਗਾ। ਤਾਂ ਹਾਲਾਂਕਿ ਸਰਦੀ ਏਰੀਆ ਦੇ ਵਿੱਚ ਕਾਫੀ ਨੁਕਸਾਨ ਆ, ਕਿਉਂਕਿ ਆਪਾਂ ਵੀ ਸਰਦੀ ਦੇ ਨਜ਼ਦੀਕ ਹੀ ਆ ਜਾਂਦੇ ਆ ਤੇ ਆਪਣੇ ਵੀ ਅਜਿਹੀਆਂ ਇੱਕ ਦੋ ਖਬਰਾਂ ਸਾਹਮਣੇ ਆਈਆਂ ਸੀਗੀਆਂ, ਤੇ ਇਹ ਚੀਜ਼ ਨੂੰ ਫਿਰ ਤੁਸੀਂ ਕਿਵੇਂ ਦੇਖਦੇ ਹੋ?
ਲੋਕਾਂ ਹੀ ਦਾ ਯਾਰ ਮੈਨੂੰ ਲੱਗਦਾ ਲੋਕਾਂ ਨੂੰ ਤਾਂ ਕੋਈ ਵੀ ਖੁਸ਼ ਨਹੀਂ ਕਰ ਸਕਦਾ। ਪਤਾ ਨਹੀਂ ਲੋਕਾਂ ਨੇ ਕਦੋਂ ਕਿਹਾ ਵੀ ਪੰਜਾਬ ਲੀਹ ਤੇ ਆ ਗਿਆ। ਲੋਕੀ ਦਾ ਜਦੋਂ ਸ਼ਾਂਤੀ ਸੀ ਉਦੋਂ ਵੀ ਕਹਿੰਦੇ ਸੀ ਵੀ ਸਾਡੇ ਸਨੈਚਿੰਗ ਹੋ ਗਈ, ਇਹ ਹੋ ਗਿਆ, ਨਸ਼ਾ ਵਿਕਦਾ ਪਿਆ, ਹੋਰ ਹੈਗਾ। ਲੋਕਾਂ ਨੂੰ ਤਾਂ ਸ਼ਾਂਤ ਜਿਹੜਾ ਨਾ ਪਰਮਾਤਮਾ ਹੀ ਕਰ ਸਕਦਾ, ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ। ਬਾਕੀ ਅਸੀਂ ਤਾਂ ਐਂ ਕਹਾਂਗੇ ਜੇ ਪ੍ਰਸ਼ਾਸਨ ਨੇ ਕਿਸੇ ਨੇ ਕੋਈ ਅਪੀਲ ਕੀਤੀ ਹੈ ਤੇ ਲੋਕਾਂ ਦਾ ਫਰਜ਼ ਬਣਦਾ ਉਸ ਦੇ ਉੱਤੇ ਜਿਹੜਾ ਹੈਗਾ ਇਨ ਬਿਨ ਪਾਲਣਾ ਕਰਨਾ। ਸਾਡੀ ਤੇ ਇਹ ਹੈ, ਪ੍ਰਸ਼ਾਸਨ ਕੋਈ ਐਸੇ ਅਪੀਲ ਨਹੀਂ ਕਰਦਾ, ਜੇ ਅਪੀਲ ਕੀਤੀ ਹੈ ਉਹਦੀ ਪਾਲਣਾ ਕਰਨਾ ਫਰਜ਼ ਬਣਦਾ ਲੋਕਾਂ ਦਾ, ਤਾਂ ਪਾਲਣਾ ਕਰਨੀ ਚਾਹੀਦੀ ਹੈ, ਕਿਉਂਕਿ ਆਪ ਸ਼ਹਿਰੀ ਹੋਣ ਦੇ ਨਾਤੇ, ਠੀਕ ਹੈ, ਸਾਡਾ ਬਣਦਾ ਕਿ ਪ੍ਰਸ਼ਾਸਨ ਦੀ ਅਸੀਂ ਪਾਲਣਾ ਕਰੀਏ, ਉਹਨਾਂ ਦੇ ਆਦੇਸ਼ਾਂ ਦੀ ਪਾਲਣਾ ਕਰੀਏ, ਪੰਜਾਬ ਪੁਲਿਸ ਨੂੰ ਸਹਿਯੋਗ ਦਈਏ, ਭਾਰਤ ਦੀ ਆਰਮੀ ਨੂੰ ਸਹਿਯੋਗ ਦਈਏ।
ਆ ਬਿਲਕੁਲ ਜੀ, ਇਸ ਸਮੇਂ ਸਭ ਤੋਂ ਵੱਡੀ ਗੱਲ ਲੋੜ ਇਹੀ ਹੈ ਕਿ ਜੇਕਰ ਇਦਾਂ ਦੀ ਕੋਈ ਸਥਿਤੀ ਬਣਦੀ ਹੈ ਤੇ ਅਸੀਂ ਉਹਨਾਂ ਦਾ ਸਾਥ ਦੇਵਾਂਗੇ ਤਾਂ ਹੀ ਅਸੀਂ ਫਿਰ ਆਪਣਾ ਸੇਫ ਕਹਿ ਸਕਾਂਗੇ, ਤੇ ਨਹੀਂ ਫਿਰ ਸਾਨੂੰ ਸਵਾਲ ਚੁੱਕਣ ਦਾ ਵੀ ਕੋਈ ਬਣਦਾ ਨਹੀਂ ਕਿ ਅਸੀਂ ਬੇਫਾਲਤੂ ਦੇ ਸਵਾਲ ਖੜੇ ਕਰੀਏ, ਕਿਉਂਕਿ ਜੇ ਸਥਿਤੀ ਬਣਦੀ ਆ, ਸਾਨੂੰ ਪਤਾ ਹੈ ਕਿ ਇਸ ਸਮੇਂ ਪੰਜਾਬ ਦੇ ਨਾਲ ਕਾਫੀ ਬਾਰਡਰ ਲੱਗਦੇ ਨੇ, ਸਾਰਿਆਂ ਤੇ ਸਥਿਤੀ ਬਣੀ ਹੋਈ ਆ। ਲਗਾਤਾਰ ਖਬਰਾਂ ਸਾਹਮਣੇ ਆਈਆਂ ਜੋ ਰਾਤ ਸਮੇਂ ਡਰੋਨ ਅ, ਦੇ ਹਮਲੇ ਹੋਏ ਆ, ਲਗਾਤਾਰ ਇਹ ਹੋ ਰਹੇ ਨੇ ਤੇ ਇਹਦੇ ਨਾਲ ਕਾਫੀ ਇਹਨਾਂ ਦਾ ਨੁਕਸਾਨ ਹੋ ਜਾਂਦਾ ਹੈ। ਤਾਂ ਇਸ ਵਾਰ ਜਿਹੜਾ ਹੈਗਾ ਲੋਕਾਂ ਦੇ ਵਿੱਚ ਭੱਜ ਨੱਠ ਹੋ ਜਾਂਦੀ ਹੈ, ਪਰ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਇਸ ਵਿੱਚ ਭੱਜ ਨੱਠ ਦੀ ਲੋੜ ਨਹੀਂ। ਅ, ਜਿਵੇਂ ਰੂਟੀਨ ਦੇ ਵਿੱਚ ਤੁਸੀਂ ਆਪਣੇ ਘਰੇ ਜਾਂਦੇ ਹੋ, ਉਸੇ ਤਰ੍ਹਾਂ ਹੀ ਦੁਕਾਨਾਂ ਆਪਦੀਆਂ ਜਾਂ ਕੰਮ ਕਰੋ, ਉਸੇ ਤਰ੍ਹਾਂ ਹੀ ਬੰਦ ਕਰਕੇ ਆਪਣੇ ਘਰੇ ਜਾਓ। ਅ, ਬੇਫਾਲਤੂ ਘਰੋਂ ਬਾਹਰ ਨਾ ਨਿਕਲੋ। ਜੇ ਕੋਈ ਕੰਮ ਹੈ ਤਾਂ ਤਾਂ ਹੀ ਬਾਹਰ ਨਿਕਲੋ, ਨਹੀਂ ਤਾਂ ਫਿਰ ਬਾਹਰ ਨਿਕਲਣ ਦੀ ਲੋੜ ਨਹੀਂ ਹੈਗੀ। ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਪ- ਪ੍ਰਸ਼ਾਸਨ ਸਖਤੀ ਕਰਦਾ ਤੇ ਫਿਰ ਵੀ ਆਪਾਂ ਸਵਾਲ ਖੜੇ ਕਰਾਂਗੇ ਕਿ ਪ੍ਰਸ਼ਾਸਨ ਗਲਤ ਕਰ ਰਿਹਾ ਹੈਗਾ।
ਪ੍ਰਸ਼ਾਸਨ ਬਾਰ-ਬਾਰ ਇੱਕੋ ਹੀ ਬੇਨਤੀ ਕਰ ਰਿਹਾ ਲੋਕਾਂ ਨੂੰ ਵੀ ਪੈਨਿਕ ਹੋਣ ਦੀ ਲੋੜ ਨਹੀਂ, ਇਹ ਇਹਤਿਆਤ ਦੇ ਤੌਰ ਤੇ ਕਦਮ ਚੁੱਕੇ ਗਏ ਆ। ਪ੍ਰਸ਼ਾਸਨ ਕਿਸੇ ਨੂੰ ਡਰਾ ਨਹੀਂ ਰਿਹਾ, ਕੁਛ ਨਹੀਂ ਕਰ ਰਿਹਾ, ਉਹ ਖਾਲੀ ਇੰਨਾ ਹੀ ਕਹਿ ਰਿਹਾ ਹੈਗਾ ਕਿ ਪੈਨਿਕ ਨਾ ਹੋ, ਲੋਕੀ ਜਿਹੜੇ ਆ ਘਬਰਾਓ ਨਹੀਂ, ਪੈਨਿਕ ਨਾ ਹੋ, ਜ਼ਰੂਰਤ ਤੋਂ ਜ਼ਿਆਦਾ ਰਾਸ਼ਨ ਇਕੱਠਾ ਨਾ ਕਰੋ, ਕਿਸੇ ਤਰ੍ਹਾਂ ਦੀ ਜਮਾਖੋਰੀ ਨਾ ਕਰੋ।
ਰੈੱਡ ਅਲਰਟ, ਰੈੱਡ ਅਲਰਟ ਬੰਦ ਕਰਦਾ।
ਪ੍ਰਸ਼ਾਸਨ ਦੀ ਅਪੀਲ ਹੈ ਵੀ ਪੈਨਿਕ ਨਾ ਹੋ, ਆਪਦੇ ਹੋਸ਼ੋ ਹਵਾਸ ਚ ਰਹਿ ਕੇ ਆਪਦੀ ਰੱਖਿਆ ਕਰੋ, ਆਪਦਿਆਂ ਦੀ ਰੱਖਿਆ ਕਰੋ।
ਹਾਂ ਸਾਹਿਬ, ਬਿਲਕੁਲ। ਅਹ, ਬਾਈ ਦਾ ਫੋਨ ਆਇਆ, ਮੈਸੇਜ ਆਇਆ, ਕੋਟਕਪੂਰਾ ਬੰਦ ਜਾਂ ਨਹੀਂ। ਬਾਈ ਜੀ, ਰੈੱਡ ਅਲਰਟ ਕੀਤਾ ਗਿਆ ਹੈਗਾ, ਅਹ, ਤਕਰੀਬਨ ਮੇਰੇ ਹਿਸਾਬ ਨਾਲ ਸਾਰੇ ਪੰਜਾਬ ਜ਼ਿਲ੍ਹੇ ਦਾ ਹੀ ਕੀਤਾ ਗਿਆ ਹੈਗਾ, ਕਿਉਂਕਿ ਰੈੱਡ ਅਲਰਟ ਆਇਆ, ਇਹਦੇ ਵਿੱਚ ਇਕੱਲਾ ਫਰੀਦਕੋਟ ਦਾ ਨਹੀਂ ਆਪਾਂ ਕਹਿ ਸਕਦੇ ਕਿ ਰੈੱਡ ਅਲਰਟ ਜਾਰੀ ਕੀਤਾ ਗਿਆ ਹੈਗਾ। ਇਹ ਐਡਵਾਈਜ਼ਰੀ ਹੋਵੇਗੀ। ਹੋ ਸਕਦਾ ਵੀ ਕੋਟਕਪੂਰੇ ਦੇ ਵਿੱਚ ਵੀ ਅਹ, ਦੁਕਾਨਾਂ ਬੰਦ ਕਰੀਆਂ, ਕਿਉਂਕਿ ਜਿਹੜੀ ਐਡਵਾਈਜ਼ਰੀ ਜਾਰੀ ਹੁੰਦੀ ਹੈ ਉਹ ਸਾਰੀ ਜ਼ਿਲ੍ਹੇ ਦੀ ਐਡਵਾਈਜ਼ਰੀ ਜਾਰੀ ਹੁੰਦੀ ਹੈ ਤੇ ਰੈੱਡ ਅਲਰਟ ਤੇ ਕੀਤਾ ਗਿਆ ਹੈ ਪੂਰੇ ਅ, ਜ਼ਿਲ੍ਹੇ ਨੂੰ ਹੀ। ਤੇ ਇਹਦੇ ਬਾਰੇ ਅਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਵਾਂਗੇ ਕਿ ਕਈ ਵਾਰ ਹੁੰਦਾ ਮੈਸੇਜ ਫਰੀਦਕੋਟ ਲਿਖ ਦਿੰਦੇ ਨੇ ਤਾਂ ਉਹਦੇ ਬਾਰੇ ਡਿਸਟ੍ਰਿਕਟ ਦੀ ਗੱਲ ਨਾਲ ਜ਼ਰੂਰ ਲਿਖਿਆ ਕਰਨ। ਇਸ ਬਾਰੇ ਵੀ ਅਸੀਂ ਧਿਆਨ ਦੇ ਵਿੱਚ ਪ੍ਰਸ਼ਾਸਨ ਦੇ ਲਿਆਵਾਂਗੇ ਵੀ ਇਹ ਡਿਸਟ੍ਰਿਕਟ ਦੇ ਵਿੱਚ ਕੀਤਾ ਗਿਆ, ਇਕੱਲੇ ਫਰੀਦਕੋਟ ਦੇ ਵਿੱਚ ਕੀਤਾ। ਫਿਲਹਾਲ ਦੀ ਗੱਲ ਕਰੀਏ ਤਾਂ ਅ, ਜਿਹੜਾ ਹੈਗਾ ਫਰੀਦਕੋਟ ਜ਼ਿਲ੍ਹੇ ਦਾ ਮੈਸੇਜ ਹੈ ਕਿ ਅਲਰਟ ਕੀਤਾ ਗਿਆ ਹੈਗਾ। ਸਿੱਧੇ ਜਾ ਕੇ ਤੇ ਅੱਗੇ ਮੁੜ ਜਿਓ। ਸੋ ਦੋਸਤਾਂ ਨੂੰ ਬੇਨਤੀ ਹੈ ਕਿ ਆਪਣੇ ਘਰ ਰਹੋ, ਕੰਮਕਾਰ ਨੂੰ ਬਾਹਰ ਨਿਕਲੋ, ਸੇਫ ਰਹੋ। ਅਹ ਸਥਿਤੀ ਚੱਲ ਰਹੀ ਹੈਗੀ ਹੈ, ਪ੍ਰਸ਼ਾਸਨ ਦਾ ਪੂਰਾ ਸਾਥ ਦਿਓ। ਧੰਨਵਾਦ ਦੋਸਤੋ।